ਅੱਜ ਦੀ ਜਿਹੜੀ ਮੀਟਿੰਗ ਹੋਈ ਹੈ, ਇਹ ਸਾਂਝੀ ਮੀਟਿੰਗ ਹੋਈ ਹੈ। ਬੱਤੀ ਅਸੀਂ ਜਿਹੜੀਆਂ ਪਹਿਲਾਂ ਕੰਮ ਕਰ ਰਹੀਆਂ ਸੀ ਇਕੱਠੀਆਂ, ਤੇ ਪੰਜ ਜਿਹੜੀਆਂ ਰਾਜੇਵਾਲ ਦੀ ਅਗਵਾਈ ਦੇ ਵਿੱਚ ਵੱਖਰਾ ਕੰਮ ਕਰ ਰਹੀਆਂ ਸੀ। ਕਾਫੀ ਲੰਬੇ ਸਮੇਂ ਤੋਂ ਮਤਲਬ ਇਹ ਪ੍ਰੋਸੈਸ ਚੱਲ ਰਿਹਾ ਸੀਗਾ ਏਕਤਾ ਦਾ, ਜਿਹਨੂੰ ਅੱਜ ਅਸੀਂ ਅੰਤਮ ਸੋਹਾਂ ਦੇ ਦਿੱਤੀਆਂ। ਏਕਤਾ ਬੱਤੀ ਪਲੱਸ ਪੰਜ ਦੀ ਹੋ ਗਈ ਹੈ। ਜਦੋਂ ਅਸੀਂ ਦਿੱਲੀ ਅੰਦੋਲਨ ਕਰਨ ਗਏ ਸੀ, ਤਿੰਨ ਕਾਨੂੰਨ ਜਿਹੜੇ ਲੋਕਾਂ ਨੂੰ ਲੱਗਦੇ ਸੀ ਕਿ ਸਾਡਾ ਸਫਾਇਆ ਕਰ ਦੇਣਗੇ ਜ਼ਮੀਨਾਂ ਦਾ, ਖੇਤਾਂ ਦਾ ਔਰ ਸਾਡੇ ਰੁਜ਼ਗਾਰ ਦਾ, ਉਦੋਂ ਅਸੀਂ ਕੁਛ ਨਹੀਂ ਦੇਖਿਆ, ਕੋਈ ਸ਼ਰਤ ਨਹੀਂ ਸੀ ਸਾਡੀ, ਇੱਕੋ ਹੀ ਸ਼ਰਤ ਸੀ ਕਿ ਦਿੱਲੀ ਚੱਲੋ। ਉਹ ਜਿਹੜਾ ਮੁੱਢ ਵੱਝਿਆ, ਉਹਦੇ ਨਾਲ ਅਸੀਂ ਸਫਲ ਹੋਏ ਤਿੰਨ ਕਾਨੂੰਨ ਰੱਦ ਕਰਾਉਣ ਦੇ ਵਿੱਚ। ਦੋ ਬਿੱਲਾਂ ਨੂੰ ਵੀ ਰੱਦ ਕਰਾਉਣ 'ਚ ਉਦੋਂ ਅਸੀਂ ਸਫਲ ਹੋਏ। ਰਹਿੰਦੀਆਂ ਮੰਗਾਂ ਮਨਾਉਣ ਲਈ ਅਸੀਂ ਜਿਹੜਾ ਮੋਰਚਾ ਹੈ ਉਹ ਮੁਲਤਵੀ ਕਰਕੇ ਆ ਗਏ ਸੀ। ਮੋਰਚੇ ਤੋਂ ਬਾਅਦ ਤੁਰੰਤ ਇਲੈਕਸ਼ਨਾਂ ਹੋ ਗਈਆਂ। ਇਲੈਕਸ਼ਨਾਂ ਦੇ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ ਨੇ ਪਹਿਲਾਂ ਹੀ ਪਾਰਟੀਆਂ ਬਣੀਆਂ ਹੋਈਆਂ, ਉਹਨਾਂ ਨਾਲ ਹਿੱਸਾ ਲਿਆ, ਤਾਂ ਕੁਛ ਪੰਜ ਵੀਹ ਬਾਈ ਜਥੇਬੰਦੀਆਂ ਨੇ ਇਕੱਠੀਆਂ ਹੋ ਕੇ ਐਸ ਐਮ ਐਸ ਬਣਾ ਲਿਆ। ਤਾਂ ਉਹਦੇ ਆਧਾਰ 'ਤੇ ਰੱਫੜ ਖੜ੍ਹਾ ਹੋਇਆ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਕਿ ਇਹ ਇਲੈਕਸ਼ਨਾਂ ਜਿਹੜੀਆਂ ਕਿਉਂ ਲੜੀਆਂ ਗਈਆਂ, ਕਿੱਥੋਂ ਇਜਾਜ਼ਤ ਲਈ ਗਈ। ਉਹਦੇ ਨਾਲ ਸਾਡੇ ਵਿੱਚ ਜਿਹੜੀ ਦਫੇੜ ਆ ਗਈ ਸੀ, ਪਰ ਬਹੁਤ ਕੋਸ਼ਿਸ਼ਾਂ ਕਰਕੇ ਅਸੀਂ ਫਿਰ ਵੀ ਬੱਤੀ ਜਥੇਬੰਦੀਆਂ ਇਕੱਠੀਆਂ ਕਰੀਆਂ। ਅੱਜ ਅਸੀਂ ਬੈਤੀ ਬੱਤੀ ਪਲੱਸ ਪੰਜ ਸੈਂਤੀ ਹੋ ਗਈਆਂ ਜਾਣੀ। ਅੱਗੇ ਤੋਂ ਅਸੀਂ ਸੰਯੁਕਤ ਕਿਸਾਨ ਮੋਰਚੇ ਨੇ ਇੱਕ ਰਣਨੀਤੀ ਬਣਾਈ ਆ ਕਿ ਅੱਗੇ ਤੋਂ ਅਜਿਹੇ ਸਾਨੂੰ ਟਕਰਾਅ ਦਾ ਸਾਹਮਣਾ ਨਾ ਕਰਨਾ ਪਵੇ। ਪਹਿਲਾਂ ਹੀ ਅਸੀਂ ਉਹਦੇ ਇੰਤਜ਼ਾਮ ਕਰ ਲਈਏ ਕਿ ਜੇ ਕਿਸੇ ਨੇ ਇਲੈਕਸ਼ਨਾਂ ਲੜਨੀਆਂ ਤਾਂ ਫਿਰ ਉਹ ਜਿਹੜਾ ਅਸੀਂ ਵਿਧੀ ਬਣਾਈ ਹੈ ਉਸ ਵਿਧੀ ਦੇ ਅਨੁਸਾਰ ਲੜਨ। ਉਹਦੀਆਂ ਕੁਛ ਮੱਦਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨ ਲੱਗਿਆ। ਸੰਯੁਕਤ ਕਿਸਾਨ ਮੋਰਚੇ ਦੀਆਂ ਮੈਂਬਰ ਜਥੇਬੰਦੀਆਂ ਰਾਜਨੀਤੀ, ਸਿਆਸੀ ਪਾਰਟੀਆਂ ਅਤੇ ਚੁਣਾਵੀ ਰਾਜਨੀਤੀ ਬਾਰੇ ਆਪਣੇ ਵਿਚਾਰ ਪ੍ਰਗਟ ਕਰਨ ਅਤੇ ਉਸ ਅਨੁਸਾਰ ਕੰਮ ਕਰਨ ਲਈ ਆਜ਼ਾਦ ਹਨ। ਆਪਣੇ ਵਿਚਾਰ ਪ੍ਰਗਟ ਕਰਨੇ ਆ, ਕਿਹਦੇ ਨਾਲ ਕੀ ਕਰਨਾ, ਜਾਣੀ ਇਸ ਗੱਲ ਨਾਲ ਤਾਂ ਉਹ ਆਜ਼ਾਦ ਹੈ। ਪਰ ਜਿਹੜੀ ਕਿਸਾਨ ਜਥੇਬੰਦੀ ਆਪਣਾ ਨਾਂ 'ਤੇ ਚੋਣ ਲੜਦੀ ਹੈ, ਆਪਣੇ ਨਾਂ 'ਤੇ ਚੋਣ ਲੜਦੀ ਹੈ, ਉਸ ਨੂੰ ਫਰੰਟ ਨਾਲ ਗੈਰ ਸੰਬੰਧਿਤ ਮੰਨਿਆ ਜਾਵੇਗਾ। ਉਹਨੂੰ ਮਤਲਬ ਜਿਹੜੇ ਸੰਯੁਕਤ ਮੋਰਚੇ ਨੇ ਪਾਲਿਸੀ ਤੈਅ ਕੀਤੀ ਹੈ ਉਹਦੀ ਉਲੰਘਣਾ ਮੰਨਿਆ ਜਾਊਗਾ।
ਕਿਸੇ ਵੀ ਪਾਰਟੀ ਦੇ ਚੋਣ ਨਿਸ਼ਾਨ ਤੇ ਚੋਣ ਲੜਨ ਵਾਲਾ ਵਿਅਕਤੀ ਵੀ ਫਰੰਟ ਦੀ ਕੌਮੀ ਮੀਟਿੰਗ ਜਾਂ ਕਿਸੇ ਵੀ ਕਮੇਟੀ ਵਿੱਚ ਸ਼ਾਮਲ ਨਹੀਂ ਹੋਵੇਗਾ। ਉਸ ਦੀ ਜਥੇਬੰਦੀ ਨੂੰ ਉਸ ਦੀ ਥਾਂ ਤੇ ਮੋਰਚੇ 'ਚ ਕੋਈ ਹੋਰ ਨੁਮਾਇੰਦਾ ਨਾਮਜ਼ਦ ਕਰਨਾ ਹੋਵੇਗਾ। ਇਹ ਮੋਟੀਆਂ ਮੱਦਾਂ ਜਿਹੜੀਆਂ ਅਸੀਂ ਤੈਅ ਕੀਤੀਆਂ ਕਿ ਅੱਗੇ ਤੋਂ ਜੇ ਕਿਸੇ ਦਾ ਮਨ ਬਣਦਾ, ਉਹਨੇ ਚੋਣ ਲੜਨੀ ਹੈ, ਤਾਂ Samyukt Kisan Morcha ਦੇ ਵਿੱਚੋਂ ਬਾਹਰ ਹੋ ਕੇ ਹੀ ਜਾ ਕੇ ਮਤਲਬ ਚੋਣ ਲੜੂਗਾ, ਚਾਹੇ ਉਹ ਵਿਅਕਤੀ ਹੈ ਅਤੇ ਚਾਹੇ ਉਹ ਪੂਰੀ ਦੀ ਪੂਰੀ ਜਥੇਬੰਦੀ ਹੈ। ਇਹ ਇਹਨਾਂ ਦੇ ਬਾਹਰ ਜਾਣ ਤੋਂ ਬਾਅਦ ਅਸੀਂ ਬਣਾਈ ਸੀ ਸੰਯੁਕਤ ਮੋਰਚੇ ਨੇ। ਅੱਜ ਰਾਜੇਵਾਲ ਜੀ ਨੇ ਉਹਦੇ ਨਾਲ ਪੂਰਨ ਤੌਰ 'ਤੇ ਸਹਿਮਤੀ ਦੇ ਦਿੱਤੀ ਹੈ ਕਿ ਇਸ ਵਿਧੀ ਵਿਧਾਨ ਦੇ ਨਾਲ ਸਹਿਮਤ ਹਾਂ ਅਸੀਂ। ਇੱਕ ਤਾਂ ਇਹ ਅਸੀਂ ਫੈਸਲਾ ਕਰ ਲਿਆ ਕਿ ਅੱਜ ਤੋਂ ਸਾਡੀ ਏਕਤਾ ਹੋ ਗਈ, ਲੰਮੇ ਚਿਰ ਦਾ ਪ੍ਰੋਸੈਸ ਪੂਰਾ ਹੋ ਗਿਆ। ਦੂਸਰੀ ਗੱਲ ਕਿ ਇਹਨਾਂ ਦਾ ਇੱਕ ਅਠਾਰਾਂ ਫਰਵਰੀ ਦਾ ਜਨਵਰੀ ਦਾ ਪ੍ਰੋਗਰਾਮ ਰੱਖਿਆ ਹੋਇਆ ਸੀਗਾ ਚੰਡੀਗੜ੍ਹ ਪਾਣੀਆਂ ਵਾਲੇ ਮੁੱਦੇ 'ਤੇ, ਕੁਛ Punjab ਦੇ ਹੋਰ ਇਸ਼ੂਆਂ ਨੂੰ ਲੈ ਕੇ।
ਜਨਵਰੀ।
ਉਹ ਇੱਕ ਵਾਰ ਇਹਨਾਂ ਨੇ ਸਹਿਮਤੀ ਦਿੱਤੀ ਹੈ ਕਿ ਅਸੀਂ ਉਹ ਮੁਲਤਵੀ ਕੀਤਾ। ਇਸ ਗੱਲ 'ਤੇ ਸਹਿਮਤੀ ਬਣੀ ਆ ਕਿ ਅਸੀਂ ਉਹ ਇਕੱਠੇ ਤੌਰ 'ਤੇ ਮਤਲਬ ਜਿਹੜਾ Punjab ਦਾ ਸੰਯੁਕਤ ਮੋਰਚਾ ਉਹਦੇ ਵੱਲੋਂ ਦੇਵਾਂਗੇ। ਉਸ ਦੇ ਸੰਬੰਧ ਦੇ ਵਿੱਚ ਅਠਾਈ ਤਰੀਕ ਨੂੰ ਅਸੀਂ ਬੱਤੀ ਪਲੱਸ ਪੰਜ ਅੱਜ ਅਸੀਂ ਸੈਂਤੀਆਂ ਦੀ ਇੱਕ ਮੀਟਿੰਗ ਕਰਾਂਗੇ। ਉਸ ਮੀਟਿੰਗ ਦੇ ਵਿੱਚ ਸਮੇਤ ਪਾਣੀਆਂ ਦਾ ਮੁੱਦਾ, ਸਮੇਤ ਕਰਜ਼ੇ ਵਾਲਾ ਮੁੱਦਾ, ਹੋਰ ਜਿਹੜੇ Punjab ਦੇ ਭਖਵੇਂ ਇਸ਼ੂ ਹੈ, ਉਹਨਾਂ 'ਤੇ ਸਹਿਮਤੀ ਬਣਾ ਕੇ ਅੱਗੇ ਫੇਰ ਕੋਈ ਐਲਾਨ ਕਰਾਂਗੇ।